ਸੋਸ਼ਲ ਮੀਡੀਆ ਨੇ ਸਾਡੇ ਜੀਵਨ ਦੇ ਵਿੱਚ ਮਨੋਰੰਜਨ, ਐਜੂਕੇਸ਼ਨ ਦੇ ਨਾਲ-ਨਾਲ ਜੇਕਰ ਚੰਗੀਆਂ ਚੀਜ਼ਾਂ ਦਿੱਤੀਆਂ ਨੇ, ਤਾਂ ਇਹਦੇ ਨਾਲ ਹੀ ਲੋਕਾਂ ਤੇ ਮਾੜਾ ਪ੍ਰਭਾਵ ਵੀ ਪਿਆ ਹੈ। ਅੱਜ ਦੀ ਜਿਹੜੀ ਇਹ ਮੈਂ ਤੁਹਾਨੂੰ ਸੱਚੀ ਘਟਨਾ ਦੱਸਣ ਜਾ ਰਿਹਾ, ਇਸ ਵਿੱਚ ਵੀ ਸੋਸ਼ਲ ਮੀਡੀਆ ਨੇ ਹੀ ਇੱਕ ਹੱਸਦੇ ਵਸਦੇ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ ਸੀ। ਦਿਨ ਸੀ 7 ਅਗਸਤ 2024 ਦਾ। ਲੁਧਿਆਣਾ ਦੇ ਮਾਡਲ ਟਾਊਨ ਸਥਿਤ ਗੁਰਦੁਆਰਾ ਸਾਹਿਬ ਦੇ ਲਾਗੇ ਕੁਝ ਲੋਕਾਂ ਨੂੰ ਇੱਕ ਕੁੜੀ ਦੀ ਲਾਸ਼ ਮਿਲਦੀ ਹੈ, ਜਿਸ ਦਾ ਗਲਾ ਕਿਸੇ ਨੇ ਤੇਜ਼ਧਾਰ ਹਥਿਆਰ ਦੇ ਨਾਲ ਕੱਟਿਆ ਹੋਇਆ ਸੀ। ਇਸ ਬੋਡੀ ਦੇ ਲਾਗੇ ਉਸ ਕੁੜੀ ਦੀ ਐਕਟਿਵਾ ਵੀ ਲੱਗੀ ਹੋਈ ਸੀ। ਇਸ ਕੁੜੀ ਦੀ ਬੋਡੀ ਨੂੰ ਵੇਖਣ ਤੋਂ ਪਹਿਲਾਂ ਤਾਂ ਲੋਕਾਂ ਨੂੰ ਇਹੀ ਲੱਗ ਰਿਹਾ ਸੀ ਕਿ ਸ਼ਾਇਦ ਇਹਦਾ ਕਿਸੇ ਦੇ ਨਾਲ ਐਕਸੀਡੈਂਟ ਹੋਇਆ ਹੋਵੇ, ਪਰ ਜਦੋਂ ਲਾਗੇ ਜਾ ਕੇ ਦੇਖਿਆ ਗਿਆ ਤਾਂ ਇਹਦੇ ਗਲੇ ਦੇ ਉੱਤੇ ਕੱਟ ਦਾ ਨਿਸ਼ਾਨ ਸੀ, ਮਤਲਬ ਕਿਸੇ ਨੇ ਤੇਜ਼ਧਾਰ ਹਥਿਆਰ ਦੇ ਨਾਲ ਇਹਨੂੰ ਕਤਲ ਕੀਤਾ ਸੀ। ਇਸ ਤੋਂ ਇਲਾਵਾ ਬੋਡੀ ਦੇ ਉੱਤੇ ਹੋਰ ਕੋਈ ਵੀ ਸੱਟ ਦਾ ਨਿਸ਼ਾਨ ਨਹੀਂ ਸੀ। ਹੁਣ ਇਹ ਬੋਡੀ ਮਿਲਣ ਤੋਂ ਬਾਅਦ ਲੋਕਾਂ ਦੇ ਵਿੱਚੋਂ ਕਿਸੇ ਬੰਦੇ ਨੇ ਪੁਲਿਸ ਥਾਣੇ ਦੇ ਵਿੱਚ ਇਨਫੋਰਮ ਕੀਤਾ ਤੇ ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ। ਪੁਲਿਸ ਹੁਣ ਛਾਣਬੀਣ ਸ਼ੁਰੂ ਕਰ ਦਿੰਦੀ ਹੈ। ਪੁਲਿਸ ਹੁਣ ਇਸ ਐਕਟਿਵਾ ਦੇ ਨੰਬਰ ਤੋਂ ਇਸ ਕੁੜੀ ਦੀ ਪਹਿਚਾਣ ਕਰਵਾਉਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਮੁੰਡੀਆਂ ਕਲਾਂ ਦੇ ਰਹਿਣ ਵਾਲੇ ਸ਼ਮਸ਼ੇਰ ਸਿੰਘ ਦੀ ਕੁੜੀ ਸੰਦੀਪ ਕੌਰ ਹੈ, ਜਿਸ ਦੀ ਉਮਰ ਲਗਭਗ 35 ਸਾਲ ਸੀ। ਹੁਣ ਪੁਲਿਸ ਇਸ ਬੋਡੀ ਨੂੰ ਚੱਕਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ ਤੇ ਬਾਕੀ ਤਹਿਕੀਕਾਤ ਕਰਨੀ ਸ਼ੁਰੂ ਕਰ ਦਿੰਦੀ ਹੈ। ਜਿਸ ਤਰ੍ਹਾਂ ਹੀ ਸ਼ਮਸ਼ੇਰ ਸਿੰਘ ਦੇ ਘਰ ਇਨਫੋਰਮ ਕੀਤਾ ਜਾਂਦਾ ਹੈ, ਘਰ ਵਾਲੇ ਜਦੋਂ ਇਹ ਖਬਰ ਸੁਣਦੇ ਨੇ ਤਾਂ ਉਹਨਾਂ ਦਾ ਰੋ ਰੋ ਬੁਰਾ ਹਾਲ ਹੋ ਚੁੱਕਿਆ ਸੀ, ਕਿਉਂਕਿ ਉਹਨਾਂ ਦੀ ਇਹ ਜਿਹੜੀ ਕੁੜੀ ਸੀ ਸੰਦੀਪ ਕੌਰ, ਬਹੁਤ ਹੀ ਹੁਸ਼ਿਆਰ ਤੇ ਪੜ੍ਹੀ ਲਿਖੀ ਸੀ। ਉਹਦਾ ਇੱਕੋ ਇੱਕ ਸੁਪਨਾ ਸੀ ਕਿ ਉਹ ਕੈਨੇਡਾ ਜਾਵੇ। ਹੁਣ ਪੁਲਿਸ ਜਿਸ ਤਰ੍ਹਾਂ ਹੀ ਇਨਕੁਆਇਰੀ ਕਰਦੀ ਹੈ ਤੇ ਇਹਨਾਂ ਦੇ ਘਰ ਦੇ ਵਿੱਚ ਜਾ ਕੇ ਇਹਦੇ ਬਾਰੇ ਪੁੱਛਗਿੱਛ ਕਰਦੀ ਹੈ, ਤਾਂ ਇਹਦੀ ਮਾਂ ਕਹਿੰਦੀ ਹੈ ਕਿ ਰੋਜ਼ ਦੀ ਤਰ੍ਹਾਂ ਜਿਹੜੀ ਸੰਦੀਪ ਕੌਰ ਸੀ, ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੀ ਸੀ ਕੀਰਤਨ ਸੁਣਨ ਵਾਸਤੇ, ਤੇ ਇਹ ਅੱਜ ਵੀ ਉਸੇ ਤਰ੍ਹਾਂ ਹੀ ਕੀਰਤਨ ਸੁਣਨ ਗਈ ਸੀ, ਪਰ ਵਾਪਸ ਘਰ ਨਹੀਂ ਆਈ। ਹੁਣ ਪੁਲਿਸ ਨੂੰ ਸੰਦੀਪ ਕੌਰ ਦੇ ਪਿਤਾ ਇਹ ਵੀ ਦੱਸਦੇ ਨੇ ਕਿ ਇਹ ਕੁੜੀ ਦਾ 7 ਸਾਲ ਪਹਿਲਾਂ ਤਲਾਕ ਹੋ ਚੁੱਕਿਆ ਸੀ। ਇਹਦਾ ਵਿਆਹ ਹੋਇਆ ਸੀ, ਪਰ ਘਰੇਲੂ ਝਗੜਿਆਂ ਦੇ ਚਲਦਿਆਂ ਇਹਦਾ ਤਲਾਕ ਹੋ ਗਿਆ ਸੀ ਤੇ ਇਹਦੀ ਇੱਕ ਹੁਣ 13 ਸਾਲ ਦੀ ਬੇਟੀ ਵੀ ਸੀ। ਹੁਣ ਇਸੇ ਵਿੱਚ ਹੀ ਸੰਦੀਪ ਕੌਰ ਦੀ ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਂਦੀ ਹੈ ਤੇ ਉਹਦੇ ਵਿੱਚ ਵੀ ਇਹੀ ਆਂਦਾ ਹੈ ਕਿ ਉਹਦਾ ਕਿਸੇ ਨੇ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕੀਤਾ ਸੀ। ਹੁਣ ਪੁਲਿਸ ਸੰਦੀਪ ਕੌਰ ਦੀ ਕਾਲ ਡਿਟੇਲ ਵਗੈਰਾ ਕੱਢਦੀ ਹੈ ਤੇ ਉਸ ਘਟਨਾ ਵਾਲੇ ਸਥਾਨ ਦੇ ਸੀਸੀਟੀਵੀ ਵੀ ਖੰਗਾਲਦੀ ਹੈ। ਜਦੋਂ ਕਾਲ ਡਿਟੇਲ ਕੱਢਦੀ ਹੈ ਤਾਂ ਕਾਲ ਡਿਟੇਲ ਦੇ ਵਿੱਚ ਪੁਲਿਸ ਵਾਲਿਆਂ ਨੂੰ ਇੱਕ ਨੰਬਰ ਨਜ਼ਰ ਆਉਂਦਾ ਹੈ, ਜਿਹਦੇ ਤੇ ਸੰਦੀਪ ਲੰਬੀਆਂ-ਲੰਬੀਆਂ ਗੱਲਾਂ ਕਰਦੀ ਸੀ। ਪੁਲਿਸ ਹੁਣ ਇਸ ਬੰਦੇ ਦੀ ਭਾਲ ਕਰਦੀ ਹੈ। ਇਹ ਪਤਾ ਲੱਗਦਾ ਹੈ ਕਿ ਇਹ ਨੰਬਰ ਜਿਹੜਾ ਹੈ ਜਸਵੀਰ ਸਿੰਘ ਜੱਸੀ ਦਾ ਹੈ, ਜੋ ਕਿ ਨਿਵਾਸੀ ਦਾਂਦਰਾ ਪਿੰਡ ਲੁਧਿਆਣਾ ਦਾ ਰਹਿਣ ਵਾਲਾ ਹੈ। ਇਹਦੇ ਸੰਦੀਪ ਕੌਰ ਦੇ ਨਾਲ ਨਜਾਇਜ਼ ਸਬੰਧ ਸਨ।
ਹੁਣ ਪੁਲਿਸ ਇਸ ਜਸਵੀਰ ਸਿੰਘ ਜੱਸੀ ਨੂੰ ਲੱਭਦੀ ਹੈ ਤੇ ਇਹਨੂੰ ਆਖਿਰਕਾਰ ਪੁਲਿਸ ਦਬੋਚ ਲੈਂਦੀ ਹੈ। ਜਦੋਂ ਇਹਨੂੰ ਥਾਣੇ ਦੇ ਵਿੱਚ ਲਿਆਂਦਾ ਜਾਂਦਾ ਹੈ ਤੇ ਇਹਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਫਿਰ ਆਪਣਾ ਜੁਰਮ ਕਬੂਲ ਕਰ ਲੈਂਦਾ ਹੈ ਕਿ ਹਾਂ, ਮੈਂ ਹੀ ਸੰਦੀਪ ਕੌਰ ਦਾ ਕਤਲ ਕੀਤਾ ਹੈ। ਤੇ ਜਿਹੜੀ ਫਿਰ ਇਹ ਵਜ੍ਹਾ ਦੱਸਦਾ ਹੈ, ਉਹ ਵਜ੍ਹਾ ਸੁਣਨ ਤੋਂ ਬਾਅਦ ਸੰਦੀਪ ਕੌਰ ਦੇ ਘਰ ਵਾਲੇ ਹੈਰਾਨ ਹੋ ਜਾਂਦੇ ਨੇ ਕਿ ਉਹਨਾਂ ਦੀ ਪਿੱਠ ਦੇ ਪਿੱਛੇ ਇੰਨਾ ਕੁਝ ਹੋ ਰਿਹਾ ਸੀ, ਪਰ ਉਹਨਾਂ ਨੂੰ ਕੁਝ ਪਤਾ ਨਹੀਂ ਚੱਲਿਆ। ਹੁਣ ਜਸਵੀਰ ਸਿੰਘ ਜੱਸੀ ਇਹ ਦੱਸਦਾ ਹੈ ਕਿ ਉਹ ਵੀ ਵਿਆਹਿਆ ਹੋਇਆ ਹੈ ਤੇ ਉਹਦਾ ਇੱਕ 4 ਸਾਲ ਦਾ ਮੁੰਡਾ ਵੀ ਹੈ। ਉਹਨੇ ਇਹ ਦੱਸਿਆ ਕਿ ਕਰੀਬ 7 ਸਾਲ ਪਹਿਲਾਂ ਫੇਸਬੁੱਕ ਦੇ ਜ਼ਰੀਏ ਇਹ ਸੰਦੀਪ ਕੌਰ ਦੇ ਨਾਲ ਇਹਦੀ ਮੁਲਾਕਾਤ ਹੋਈ ਸੀ ਤੇ ਫੇਸਬੁੱਕ ਦੇ ਜ਼ਰੀਏ ਹੀ ਇਹਨਾਂ ਨੇ ਇੱਕ ਦੂਸਰੇ ਨੂੰ ਨੰਬਰ ਵੀ ਸ਼ੇਅਰ ਕੀਤਾ ਸੀ। ਉਸ ਤੋਂ ਬਾਅਦ ਇਹ ਲੰਬੀਆਂ ਲੰਬੀਆਂ ਗੱਲਾਂ ਕਰਦੇ ਰਹਿੰਦੇ ਸਨ, ਕਿਉਂਕਿ ਸੰਦੀਪ ਕੌਰ ਦਾ ਤਲਾਕ ਹੋ ਚੁੱਕਿਆ ਸੀ ਤੇ ਇਹ ਵੀ ਹੁਣ ਕਿਸੇ ਬੰਦੇ ਦੀ ਭਾਲ ਦੇ ਵਿੱਚ ਸੀ ਕਿ ਤਾਂ ਜੋ ਇਹ ਉਹਦੇ ਨਾਲ ਗੱਲ ਕਰ ਸਕੇ, ਉਹਦੇ ਨਾਲ ਰਿਲੇਸ਼ਨ ਬਣਾ ਸਕੇ। ਇਸ ਲਈ ਸੰਦੀਪ ਹੁਣ ਜੱਸੀ ਦੇ ਨਾਲ ਜਦੋਂ ਗੱਲ ਕਰਦੀ ਸੀ ਤਾਂ ਉਹਨੂੰ ਵਧੀਆ ਲੱਗਦਾ ਸੀ ਤੇ ਹੌਲੀ-ਹੌਲੀ ਇਹਨਾਂ ਦਾ ਇਹ ਗੱਲਾਂ ਬਾਤਾਂ ਦਾ ਸਿਲਸਿਲਾ ਪਿਆਰ ਦੇ ਵਿੱਚ ਬਦਲ ਗਿਆ ਸੀ ਤੇ ਜਸਵੀਰ ਸਿੰਘ ਜੱਸੀ ਵੀ ਸੰਦੀਪ ਕੌਰ ਨੂੰ ਦਿਲੋਂ ਪਿਆਰ ਕਰਨ ਲੱਗ ਪਿਆ ਸੀ। ਭਾਵੇਂ ਇਹ ਵਿਆਹਿਆ ਹੋਇਆ ਸੀ, ਪਰ ਕੁਝ ਦਿਨਾਂ ਤੋਂ ਸੰਦੀਪ ਕੌਰ ਜਿਹੜੀ ਉਹਦਾ ਫੋਨ ਨਹੀਂ ਚੱਕ ਰਹੀ ਸੀ, ਇਹਦੇ ਨਾਲ ਢੰਗ ਦੇ ਨਾਲ ਗੱਲ ਨਹੀਂ ਕਰ ਰਹੀ ਸੀ, ਕਿਉਂਕਿ ਸੰਦੀਪ ਕੌਰ ਹਮੇਸ਼ਾ ਹੀ ਚਾਹੁੰਦੀ ਸੀ ਕਿ ਉਹ ਕੈਨੇਡਾ ਜਾਵੇ। ਤੇ ਇੱਧਰ ਹੁਣ ਸੰਦੀਪ ਕੌਰ ਦੇ ਘਰ ਵਾਲੇ ਇਹਦਾ ਦੂਸਰਾ ਵਿਆਹ ਕਰਨਾ ਚਾਹੁੰਦੇ ਸਨ ਤੇ ਇਹ ਗੱਲ ਜਦੋਂ ਜੱਸੀ ਨੂੰ ਪਤਾ ਲੱਗਦੀ ਹੈ ਕਿ ਉਹਦਾ ਦੂਸਰਾ ਵਿਆਹ ਹੋਣ ਜਾ ਰਿਹਾ ਹੈ ਤੇ ਇਹ ਸ਼ਾਇਦ ਕੈਨੇਡਾ ਚਲੀ ਜਾਵੇਗੀ, ਤਾਂ ਇਹਨੂੰ ਬੜਾ ਗੁੱਸਾ ਚੜ੍ਹਦਾ ਹੈ। ਇਹ ਨਹੀਂ ਸੀ ਚਾਹੁੰਦਾ ਕਿ ਸੰਦੀਪ ਕੌਰ ਕੈਨੇਡਾ ਜਾਵੇ ਇਹਨੂੰ ਛੱਡ ਕੇ। ਹੁਣ ਬਾਰ-ਬਾਰ ਇਹਨੂੰ ਇਹ ਫੋਨ ਕਰਦਾ ਹੈ, ਪਰ ਸੰਦੀਪ ਫੋਨ ਨਹੀਂ ਚੱਕ ਰਹੀ ਸੀ। ਹੁਣ ਇਹ ਜਸਵੀਰ ਸਿੰਘ ਜੱਸੀ ਕਿਸੇ ਤਰ੍ਹਾਂ ਸੰਦੀਪ ਨੂੰ ਫੋਨ ਕਰਦਾ ਹੈ ਤੇ ਇਹਦੇ ਨਾਲ ਕੰਟੈਕਟ ਕਰਦਾ ਹੈ। ਇਹਨੂੰ ਕਹਿੰਦਾ ਹੈ ਕਿ ਸਿਰਫ ਇੱਕ ਵਾਰੀ ਮੈਨੂੰ ਗਿੱਲ ਰੋਡ ਤੇ ਆ ਕੇ ਮਿਲ। ਹੁਣ ਇਹ 7 ਅਗਸਤ ਵਾਲੇ ਦਿਨ ਇਹ ਕੁੜੀ ਜਦੋਂ ਘਰੋਂ ਨਿਕਲਦੀ ਹੈ ਰੋਜ਼ ਦੀ ਤਰ੍ਹਾਂ ਗੁਰਦੁਆਰੇ ਜਾਣ ਵਾਸਤੇ, ਤੇ ਇਹ ਹੁਣ ਗੁਰਦੁਆਰੇ ਦੇ ਬਹਾਨੇ ਇਹ ਜੱਸੀ ਨੂੰ ਆ ਕੇ ਮਿਲਦੀ ਹੈ ਗਿੱਲ ਰੋਡ ਦੇ ਉੱਤੇ, ਤੇ ਉੱਥੇ ਆ ਕੇ ਇਹਨਾਂ ਦੋਨਾਂ ਦੇ ਵਿੱਚ ਕਾਫੀ ਝਗੜਾ ਹੁੰਦਾ ਹੈ। ਉਹ ਕਹਿੰਦੀ ਹੈ ਕਿ ਮੈਂ ਕੈਨੇਡਾ ਜਾਣਾ ਹੈ, ਪਰ ਇਹ ਕਹਿੰਦਾ ਹੈ ਕਿ ਤੂੰ ਕੈਨੇਡਾ ਨਾ ਜਾ ਤੇ ਤੂੰ ਇੱਥੇ ਹੀ ਰਹਿ, ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗਾ। ਪਰ ਸੰਦੀਪ ਕੌਰ ਨਹੀਂ ਮੰਨਦੀ। ਹੁਣ ਜਸਵੀਰ ਸਿੰਘ ਜੱਸੀ ਨੂੰ ਗੁੱਸਾ ਆ ਜਾਂਦਾ ਹੈ ਤੇ ਉਹਨੇ ਆਪਣੀ ਗੱਡੀ ਦੇ ਵਿੱਚ ਇੱਕ ਚਾਕੂ ਰੱਖਿਆ ਹੁੰਦਾ ਹੈ। ਉਹ ਚਾਕੂ ਨੂੰ ਫੜਦਾ ਹੈ ਤੇ ਚਾਕੂ ਦੇ ਨਾਲ ਗੁੱਸੇ ਦੇ ਨਾਲ ਉਹ ਸੰਦੀਪ ਦਾ ਗਲਾ ਕੱਟ ਦਿੰਦਾ ਹੈ। ਗਲਾ ਕੱਟਣ ਕਰਕੇ ਸੰਦੀਪ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ ਤੇ ਇਹਨੂੰ ਹੁਣ ਇਹ ਲੱਗਦਾ ਹੈ ਕਿ ਇਹ ਫੜਿਆ ਜਾਵੇਗਾ। ਇਸ ਲਈ ਇਹ ਕੀ ਕਰਦਾ ਹੈ ਕਿ ਉਸ ਲਾਸ਼ ਨੂੰ ਚੱਕਦਾ ਹੈ ਤੇ ਇੱਕ ਸੁੰਨਸਾਨ ਗਿੱਲ ਰੋਡ ਦੇ ਉੱਤੇ ਇੱਕ ਪਲਾਟ ਖਾਲੀ ਪਿਆ ਹੁੰਦਾ ਹੈ, ਉਹਦੇ ਵਿੱਚ ਜਾ ਕੇ ਇਹਨੂੰ ਸੁੱਟ ਦਿੰਦਾ ਹੈ ਤੇ ਉਹਦੀ ਸਕੂਟੀ ਵੀ ਉਸ ਪਲਾਟ ਦੇ ਲਾਗੇ ਹੀ ਲਾ ਦਿੰਦਾ ਹੈ। ਹੁਣ ਪੁਲਿਸ ਨੂੰ ਜਸਵੀਰ ਸਿੰਘ ਜੱਸੀ ਦੀ ਗੱਡੀ ਵੀ ਮਿਲਦੀ ਹੈ, ਜਿਸ ਗੱਡੀ ਦੇ ਵਿੱਚ ਉਹ ਗਿਆ ਸੀ, ਤੇ ਇਹ ਜਿਹੜੀ ਗੱਡੀ ਦੀ ਲੋਕੇਸ਼ਨ ਸੀ, ਫੁਟੇਜ ਸੀ, ਸਾਰੀ CCTV ਤੋਂ ਦਿਖਾਈ ਦਿੰਦੀ ਹੈ। ਤੇ ਪੁਲਿਸ ਨੂੰ ਹੁਣ ਇਹ ਜਿਹੜਾ ਚਾਕੂ ਸੀ ਉਹ ਵੀ ਮਿਲ ਜਾਂਦਾ ਹੈ ਜਿਹਦੇ ਨਾਲ ਸੰਦੀਪ ਦਾ ਕਤਲ ਹੋਇਆ ਸੀ। ਸੰਦੀਪ ਦੇ ਘਰਦਿਆਂ ਨੂੰ ਇਹ ਬਿਲਕੁਲ ਵੀ ਨਹੀਂ ਪਤਾ ਸੀ ਕਿ ਉਹਨਾਂ ਦੀ ਕੁੜੀ ਤਲਾਕ ਹੋਣ ਤੋਂ ਬਾਅਦ ਉਹਦੇ ਰਿਸ਼ਤੇ ਬਾਹਰ ਚੱਲ ਰਹੇ ਸਨ। ਉਹ ਗੁਰਦੁਆਰੇ ਦੇ ਬਹਾਨੇ ਜੱਸੀ ਨੂੰ ਮਿਲਣ ਜਾਂਦੀ ਸੀ। ਦੋਵੇਂ ਵਿਆਹੇ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਨਜਾਇਜ਼ ਰਿਸ਼ਤੇ ਬਣ ਚੁੱਕੇ ਸਨ।
ਤੇ ਇਹਨਾਂ ਰਿਸ਼ਤਿਆਂ ਦੇ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਚੱਲਿਆ ਸੀ। ਪਰ ਇਹਨਾਂ ਨਜਾਇਜ਼ ਰਿਸ਼ਤਿਆਂ ਦਾ ਰਿਜ਼ਲਟ ਹਮੇਸ਼ਾ ਹੀ ਮਾੜਾ ਹੀ ਨਿਕਲਦਾ ਹੈ, ਚਾਹੇ ਤੁਸੀਂ ਜਿੰਨਾ ਮਰਜ਼ੀ ਦੁਨੀਆ ਤੋਂ ਛੁਪਾ ਕੇ ਰਿਸ਼ਤੇ ਬਣਾ ਲਓ, ਪਰ ਇੱਕ ਨਾ ਇੱਕ ਦਿਨ ਇਹਨਾਂ ਦਾ ਭੇਦ ਖੁੱਲ੍ਹ ਕੇ ਹੀ ਰਹਿਣਾ ਹੁੰਦਾ ਹੈ। ਹਰ ਦਿਨ ਸੋਸ਼ਲ ਮੀਡੀਆ ਦੇ ਉੱਤੇ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਪਰ ਫਿਰ ਵੀ ਲੋਕਾਂ ਨੂੰ ਪਤਾ ਨਹੀਂ ਕਿਉਂ ਨਹੀਂ ਨਸੀਹਤ ਆਉਂਦੀ। ਬਾਕੀ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ, ਦੱਸਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਬਲਕਿ ਸੁਚੇਤ ਕਰਨਾ ਸੀ ਕਿ ਤੁਸੀਂ ਆਪਣੇ ਸਾਥੀ ਦੇ ਨਾਲ ਹਮੇਸ਼ਾ ਹੀ ਇਮਾਨਦਾਰ ਰਹੋ। ਖੁਸ਼ੀ ਤੁਹਾਨੂੰ ਆਪਣੇ ਪਰਿਵਾਰ ਦੇ ਵਿੱਚੋਂ ਹੀ ਮਿਲਣੀ ਹੈ, ਉਹ ਬਾਹਰੋਂ ਨਹੀਂ ਮਿਲਣੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।